ਨੈਣਾ ਦੇਵੀ ਤੋਂ ਮੱਥਾ ਟੇਕ ਕੇ ਆ ਰਹੇ ਸ਼ਰਧਾਲੂਆਂ ਦੇ ਨਾਲ ਭਰਿਆ ਇੱਕ ਛੋਟਾ ਹਾਥੀ ਸਿੱਧਾ ਨਹਿਰ ਦੇ ਵਿੱਚ ਜਾ ਡਿੱਗਿਆ, ਜਿਸ ਦੇ ਕਾਰਨ 5 ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਤਾਂ ਵੱਡਾ ਹਾਦਸਾ ਵਾਪਰਿਆ। ਇੱਕ ਪਾਸੇ ਜਿੱਥੇ ਸਾਵਣ ਦੇ ਚਾਲੇ ਚੱਲ ਰਹੇ ਨੇ, ਨੈਣਾ ਦੇਵੀ ਵੱਲ ਲੋਕ ਵੱਡੀ ਗਿਣਤੀ ਦੇ ਵਿੱਚ ਮੱਥਾ ਟੇਕਣ ਦੇ ਲਈ ਜਾ ਰਹੇ ਨੇ, ਉੱਥੇ ਹੀ ਇੱਕ ਭਿਆਨਕ ਹਾਦਸਾ ਲੁਧਿਆਣਾ ਦੇ ਨੇੜੇ ਵਾਪਰਿਆ, ਜਿੱਥੇ ਕਿ ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ ਇੱਕ ਛੋਟਾ ਹਾਥੀ ਨਹਿਰ ਦੇ ਵਿੱਚ ਡਿੱਗਿਆ, ਜਿਸ ਦੇ ਕਾਰਨ 5 ਲੋਕਾਂ ਦੀ ਮੌਤ ਹੋਈ ਹੈ, ਜਦਕਿ 10 ਤੋਂ ਵੱਧ ਲੋਕਾਂ ਨੂੰ rescue ਕੀਤਾ ਗਿਆ। ਹਾਲਾਂਕਿ ਕਈ ਲੋਕ ਨਹਿਰ ਦੇ ਵਿੱਚ ਹੀ ਲਾਪਤਾ ਹੋ ਗਏ ਨੇ, ਜਿਨ੍ਹਾਂ ਨੂੰ ਲਗਾਤਾਰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਪਾਇਲ ਦੇ ਨੇੜੇ ਇਹ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਹ ਹਾਦਸਾ ਵਾਪਰਿਆ। ਤਾਂ ਪਾਇਲ ਦੇ ਰਾੜਾ ਸਾਹਿਬ ਤੋਂ ਅੱਗੇ ਨੇੜੇ ਜਗੇੜੇ ਦੇ ਪੁਲ ਵਿੱਚ ਨਹਿਰ 'ਚ ਇੱਕ ਜੋ ਛੋਟਾ ਹਾਥੀ ਹੈ ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ, ਉਹ ਸਿੱਧਾ ਹੀ ਜਾ ਡਿੱਗਿਆ, ਜਿਸ ਦੇ ਕਾਰਨ 5 ਲੋਕਾਂ ਦੀ ਮੌਤ ਹੋ ਗਈ ਹੈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਲੋਕਾਂ ਨੂੰ rescue ਕੀਤਾ ਜਾ ਰਿਹਾ ਹੈ। ਹਾਲਾਂਕਿ ਜੋ ਛੋਟਾ ਹਾਥੀ ਸੀ ਉਸ ਨੂੰ ਵੀ ਰੱਸਿਆਂ ਦੀ ਮਦਦ ਦੇ ਨਾਲ ਬਾਹਰ ਕੱਢ ਲਿਆ ਗਿਆ, ਪਰ ਹਾਲੇ ਵੀ ਕਈ ਲੋਕ ਲਾਪਤਾ ਦੱਸੇ ਜਾ ਰਹੇ ਨੇ। ਇੱਕ ਪਾਸੇ ਜਿੱਥੇ ਬਠਿੰਡਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਵਿੱਚ 5 ਦਿਨਾਂ 'ਚ 2 ਗੱਡੀਆਂ ਨਹਿਰ ਦੇ ਵਿੱਚ ਡਿੱਗੀਆਂ ਨੇ ਤੇ ਹੁਣ ਉੱਥੇ ਹੀ ਇੱਕ ਵੱਡਾ ਹਾਦਸਾ ਲੁਧਿਆਣਾ ਦੇ ਵਿੱਚ ਵਾਪਰਿਆ। ਫਰੀਦਕੋਟ ਦੇ ਵਿੱਚ ਵੀ ਇੱਕ ਗੱਡੀ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਸੀ। ਲਗਾਤਾਰ ਨਹਿਰਾਂ ਦੇ ਵਿੱਚ ਗੱਡੀਆਂ ਡਿੱਗਣ ਦੇ ਇੱਕ ਤੋਂ ਬਾਅਦ ਇੱਕ ਕਰਕੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਹੁਣ ਇੱਕ ਵੱਡਾ ਹਾਦਸਾ ਲੁਧਿਆਣਾ ਦੇ ਨੇੜੇ ਵਾਪਰਿਆ, ਜਿੱਥੇ ਕਿ ਇੱਕ ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ ਛੋਟਾ ਹਾਥੀ ਜੋ ਕਿ ਮਾਤਾ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਆ ਰਹੇ ਸੀ, ਖੁਸ਼ੀ-ਖੁਸ਼ੀ ਘਰ ਵਾਪਸ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ। ਤਸਵੀਰਾਂ ਵੀ ਇਸ ਦੀਆਂ ਸਾਹਮਣੇ ਆਈਆਂ ਨੇ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਰਾਤ ਦੇ ਹਨੇਰੇ ਦੇ ਵਿੱਚ ਜੋ ਲੋਕ ਨੇ ਆਲੇ ਦੁਆਲੇ ਦੇ ਉਹ ਵੱਡੀ ਗਿਣਤੀ 'ਚ ਪਹੁੰਚੇ ਨੇ ਤੇ rescue ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਇਹ ਸਭ ਕੀ ਵਾਕਿਆ ਹੋਇਆ, ਕਿੱਦਾਂ ਹੋਇਆ ਔਰ ਕੀ ਪਤਾ ਲੱਗਿਆ ਤੁਹਾਨੂੰ?
ਦੇਖੋ, ਨੈਣਾ ਦੇਵੀ ਦੇ ਦਰਸ਼ਨ ਕਰਕੇ ਸੰਗਤ ਆ ਰਹੀ ਸੀਗੀ ਔਰ ਜਿੱਦਾਂ ਹੁਣ ਦੱਸਿਆ ਉਹਨਾਂ ਨੇ, ਵਾਪਸੀ 'ਤੇ ਰਾੜਾ ਸਾਹਿਬ ਗੁਰੂ ਘਰ ਦੇ ਵਿੱਚ ਉਹਨਾਂ ਨੇ ਸਾਰਿਆਂ ਨੇ ਪਰਿਵਾਰ ਨੇ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਉੱਥੋਂ ਜਦੋਂ ਚੱਲੇ ਨੇ ਅਤੇ ਜਿਸ ਹਿਸਾਬ ਨਾਲ ਗਿਰੇ ਨੇ ਅਤੇ ਗੱਡੀ, ਇਹਦਾ ਮਤਲਬ ਕਿਸੇ ਨੂੰ ਓਵਰਟੇਕ ਕਰਨ ਲੱਗੇ ਹੋਣੇ ਆ, ਕਿਉਂਕਿ ਆਪਣੀ ਸਾਈਡ ਨਹੀਂ ਸੀ। ਓਵਰਟੇਕ ਕਰਦੇ ਕਰਦੇ ਗੱਡੀ ਦਾ ਸੰਤੁਲਨ ਵਿਗੜ ਗਿਆ ਅਤੇ ਸਿੱਧੀ ਨਹਿਰ 'ਚ ਗਿਰ ਗਈ। ਬਹੁਤ ਦੁਖਦਾਈ ਘਟਨਾ ਹੋਈ ਹੈ ਅਤੇ ਪੂਰੇ ਪ੍ਰਸ਼ਾਸਨ ਨੇ ਤੁਰੰਤ ਹਰਕਤ ਦੇ ਵਿੱਚ ਆ ਕੇ, ਸਾਡੇ ਡੀਸੀ ਸਾਹਿਬ ਤੁਰੰਤ ਪਹੁੰਚ ਗਏ, ਐਸਐਸਪੀ ਸਾਹਿਬ ਪਹੁੰਚ ਗਏ, ਤੁਰੰਤ ਡੀਐਸਪੀ ਸਾਹਿਬ ਪਹੁੰਚ ਗਏ, ਐਸਡੀਐਮ ਸਾਹਿਬ ਪਹੁੰਚ ਗਏ। ਸਮੁੱਚਾ ਪ੍ਰਸ਼ਾਸਨ ਤੁਰੰਤ ਉਸ ਕੰਮ ਦੇ ਵਿੱਚ, ਬਚਾਅ ਕਾਰਜਾਂ ਦੇ ਵਿੱਚ ਲੱਗਿਆ ਅਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੀ ਲੋਕ ਬਚਾ ਲਏ ਗਏ ਅਤੇ ਤਕਰੀਬਨ ਜਿਹੜਾ ਬਚਾਅ ਕਾਰਜ ਆ ਉਹ ਸਮਾਪਤ ਆ। ਇੱਕ ਦੋ ਬੰਦਿਆਂ ਦੀ ਸ਼ਾਇਦ ਹਜੇ ਹੈਗੀ ਆ, ਕਿਉਂਕਿ ਹਜੇ ਸਾਡੇ ਕੋਲ ਕਿਸੇ ਕੋਲ ਕਲੀਅਰ ਗਿਣਤੀ ਨਹੀਂ ਹੈ ਵੀ ਕਿੰਨੇ ਉਸ ਟੈਂਪੂ ਦੇ ਵਿੱਚ ਸੀ ਜਾਂ ਕਿੰਨੇ ਸੀਗੇ। ਉਹਦਾ ਅਸੀਂ ਸਾਰਾ ਕੁਝ ਪਤਾ ਕਰ ਰਹੇ ਹਾਂ ਅਤੇ
ਕੋਈ ਕੈਜੁਅਲਟੀ ਵੀ ਹੋਈ ਹੈ? ਕਿੰਨੇ ਕਿੰਨੇ ਦੀ ਡੈਥ ਹੋਈ ਹੈ?
ਹਜੇ ਜਿਹੜੀ ਕੈਜੁਅਲਟੀ ਹੈ ਉਹ ਕਲੀਅਰ ਨਹੀਂ ਹੈ ਤੇ ਜਿਹੜੀ ਸਾਡੇ ਕੋਲ ਗਿਣਤੀ ਆਈ ਹੈ ਉਹ ਹਜੇ 4 ਜਣਿਆਂ ਦੀ ਆਈ ਹੈ। ਬਾਕੀ ਹਜੇ ਚੈੱਕ ਕਰ ਰਹੇ ਹਾਂ, ਕਿਉਂਕਿ ਹਜੇ ਪੂਰੀਆਂ ਮੈਨੂੰ ਲੱਗਦਾ ਵੀ ਹਜੇ ਸਰਚ ਵੀ ਚੱਲ ਰਿਹਾ ਵਾ, ਕਿਉਂਕਿ ਪਰਿਵਾਰ ਦੇ ਕਲੀਅਰ ਨਹੀਂ ਹੈ। ਕੋਈ 24 ਕਹਿੰਦਾ, ਕੋਈ 25 ਕਹਿੰਦਾ, ਪਰਿਵਾਰ ਦੇ ਬੰਦੇ ਵੀ ਕਲੀਅਰ ਨਹੀਂ ਦੱਸ ਪਾ ਰਹੇ ਵੀ ਕਿੰਨੇ ਬੰਦੇ ਸੀਗੇ, ਕਿਉਂਕਿ ਕਾਫੀ ਬੱਚੇ ਬਚਾ ਵੀ ਲਏ ਨੇ ਤੇ 13 ਬੰਦੇ ਤਾਂ ਇੱਥੇ ਹੀ ਜਿਹੜੇ ਹੈਗੇ ਆ, ਜਿਹੜੇ ਆਏ ਸੀਗੇ, ਤਕਰੀਬਨ ਉਹਨਾਂ ਦੀ ਹਾਲਤ ਠੀਕ ਹੈ ਤੇ
ਇਸ ਚੀਜ਼ ਦੀ ਇਨਫੋਰਮੇਸ਼ਨ ਮੁੱਖ ਮੰਤਰੀ ਸਾਹਿਬ ਨੂੰ ਦੇ ਦਿੱਤੀ ਗਈ?
ਬਿਲਕੁਲ, ਉਹਨਾਂ ਨੂੰ ਦਿੱਤੀ ਹੈ, ਤਾਂ ਹੀ ਉਹਨਾਂ ਨੇ ਸਾਰੇ ਪ੍ਰਸ਼ਾਸਨ ਨੂੰ ਹਰਕਤ 'ਚ ਲਿਆਂਦਾ, ਤਾਂ ਹੀ ਅਸੀਂ ਚੱਲ ਕੇ ਉੱਥੇ ਪਹੁੰਚੇ ਹਾਂ, ਮੌਕੇ 'ਤੇ ਪਹੁੰਚੇ।
ਮੁਆਵਜ਼ਾ ਦਿੱਤਾ ਜਾਊਗਾ?
ਉਹ ਸਰ ਹੁਣ ਤਾਂ ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਫਸਟ ਪ੍ਰੈਫਰੈਂਸ ਹੈ ਉਹ ਜ਼ਿੰਦਗੀਆਂ ਬਚਾਉਣ ਦੇ ਉੱਤੇ ਆ। ਜ਼ਿੰਦਗੀ ਦੇ ਉੱਪਰ ਕੋਈ ਮੁਆਵਜ਼ਾ ਨਹੀਂ ਹੈ। ਸਭ ਤੋਂ ਪਹਿਲਾਂ ਜ਼ਿੰਦਗੀ ਬਚਾਉਣ 'ਤੇ ਆ, ਬਚਾਉਣ 'ਤੇ ਅਸੀਂ ਲੱਗੇ ਹਾਂ। ਜ਼ਰੂਰ ਅਸੀਂ ਜੋ ਵੀ ਹੋਊਗਾ ਬੈਸਟ ਪੋਸੀਬਲ ਉਹ ਕਰਾਂਗੇ।
ਸਰ, ਲਗਭਗ ਦੱਸਿਆ ਜਾ ਰਿਹਾ ਜਿਵੇਂ ਕਿ ਪਰਿਵਾਰ ਦੇ ਨਾਲ ਗੱਲਬਾਤ ਹੋਈ, ਉਹ ਕਹਿ ਰਹੇ ਨੇ 30 ਤੋਂ 32 ਜਣੇ ਜਿਹੜੇ ਕਿ ਗੱਡੀ ਦੇ ਵਿੱਚ ਸੀਗੇ।
ਨਹੀਂ, 30 ਤੋਂ 32 ਨਹੀਂ ਸੀਗੇ। ਪਰਿਵਾਰ ਨਾਲ ਮੇਰੀ ਹੁਣ ਵੀ ਗੱਲ ਹੋਈ ਹੈ, ਕੋਈ 24 ਕਹਿੰਦਾ, ਕੋਈ 25 ਕਹਿੰਦਾ। ਮੈਂ ਪਰਿਵਾਰ ਨਾਲ ਗੱਲ ਕਰਕੇ ਆਇਆ, ਤਿੰਨ ਚਾਰ ਜਣੇ।
ਜਿਹਦੇ ਵਿੱਚੋਂ 13 ਜਣੇ ਰਿਕਵਰ ਹੋ ਚੁੱਕੇ ਨੇ, ਬਾਕੀ ਜਣੇ?
ਨਹੀਂ, 13 ਜਣੇ ਰਿਕਵਰ ਇੱਥੇ ਹੋਏ ਨੇ, ਇੱਕ ਲੁਧਿਆਣੇ ਭੇਜਿਆ ਗਿਆ ਵਾ, ਕੁਝ ਪੈਲ ਨੇ, ਕੁਝ ਅਹਿਮਦਗੜ੍ਹ ਨੇ, ਅਲੱਗ-ਅਲੱਗ। ਦੋ ਤਿੰਨ ਜਾਣੇ ਘਰ ਵੀ ਚਲੇ ਗਏ ਨੇ ਜਿਹੜੇ ਠੀਕ ਸੀਗੇ, ਪੰਜ ਛੇ ਜਾਣੇ ਘਰ ਵੀ ਚਲੇ ਗਏ ਨੇ, ਕਿਉਂਕਿ ਜਿਹੜੇ ਠੀਕ ਸੀਗੇ ਉਹਨਾਂ ਨੂੰ ਰੱਖਣ ਦਾ ਕੋਈ ਆਈਡੀਆ ਨਹੀਂ ਹੈ ਤੇ ਇਸ ਲਈ ਕੁਝ ਘਰ ਵੀ ਅਸੀਂ ਛੁੱਟੀ ਦੇ ਦਿੱਤੀ ਤਾਂ ਕਿ ਸਾਨੂੰ ਪਤਾ ਲੱਗੇ, ਐਗਜ਼ੈਕਟ ਫਿਗਰ ਸਾਹਮਣੇ ਆਵੇ। ਐਗਜ਼ੈਕਟ ਫਿਗਰ ਇੱਕ ਦੋ ਘੰਟੇ ਤੱਕ ਸਾਨੂੰ ਸਾਹਮਣੇ ਆ ਜਾਏਗੀ।
rescue ਆਪਰੇਸ਼ਨ ਚੱਲ ਰਿਹਾ ਵਾ?
ਬਿਲਕੁਲ, ਹਜੇ rescue ਆਪਰੇਸ਼ਨ ਹਜੇ ਖਤਮ ਨਹੀਂ ਹੋਇਆ, ਚੱਲ ਰਿਹਾ ਵਾ। ਸਾਡੇ ਗੋਤਾਖੋਰ ਲੱਗੇ ਹੋਏ ਆ, ਸਾਡੇ ਡੀਐਸਪੀ ਸਾਹਿਬ ਉੱਥੇ, ਐਸਡੀਐਮ ਸਾਹਿਬ ਸਾਰੇ ਹੀ ਖੜ੍ਹੇ ਆ। ਅਸੀਂ ਵੀ ਉੱਥੋਂ ਹੀ ਆਏ ਆ। ਅਸੀਂ ਸਿਰਫ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਦੇ ਲਈ ਆਏ ਸੀ ਤੇ ਜੋ ਵੀ ਹੋਏਗਾ ਸਾਡੇ ਵੱਲੋਂ ਪੰਜਾਬ ਸਰਕਾਰ ਪਰਿਵਾਰਾਂ ਦੇ ਨਾਲ ਆ ਇਸ ਦੁੱਖ ਦੀ ਘੜੀ ਦੇ ਵਿੱਚ, ਔਰ ਸੀਐਮ ਸਾਹਿਬ ਤਾਂ ਘੰਟੇ ਘੰਟੇ ਦੇ ਵਿੱਚ ਸਾਡੇ ਤੋਂ ਇਸ ਚੀਜ਼ ਦੀ ਰਿਪੋਰਟ ਲੈਂਦੇ ਆ ਤੇ ਉਹ ਵੀ ਬੜੇ ਚਿੰਤਤ ਨੇ ਕਿ ਜਿਹੜਾ ਇਹ ਘਟਨਾ ਹੋਈ ਆ ਬਹੁਤ ਮੰਦਭਾਗੀ ਘਟਨਾ ਹੋਈ।
ਠੀਕ ਹੈ ਜੀ, ਇੱਕ ਮਿੰਟ ਰੋਲਾ। ਮੈਡਮ, ਜਿਹੜਾ ਇਨਸੀਡੈਂਟ ਹੋਇਆ ਅੱਜ, ਕਿੰਨੇ ਬੰਦੇ ਸੀਗੇ, ਕਿੰਨੇ ਦੇ ਐਕਸਪਾਇਰ ਕਰ ਗਏ ਨੇ ਤੇ ਕਿੰਨੇ ਰਹਿੰਦੇ ਨੇ ਲੱਭਣ ਨੂੰ?
ਇੱਕ ਤਕਰੀਬਨ 9:40 ਤੇ 9:45 ਦੇ ਤਕਰੀਬਨ ਮੇਰੇ ਐਸਐਚਓ ਮਲੌਦ ਨੂੰ ਇੱਕ ਕੰਟਰੋਲ ਰੂਮ ਰਾਹੀਂ ਇਨਫੋਰਮੇਸ਼ਨ ਆਈ ਕਿ ਇੱਕ ਟੈਂਪੋ ਨਹਿਰ 'ਚ ਡਿੱਗ ਗਿਆ ਹੈਗਾ ਤੇ ਉਹਦੇ ਵਿੱਚ ਸਵਾਰੀਆਂ ਸੀਗੀਆਂ ਤੇ ਸਾਰੀ ਸਵਾਰੀਆਂ ਪਾਣੀ 'ਚ ਅੰਦਰ ਗਿਰ ਗਈਆਂ। ਤੇ ਇਮੀਡੀਏਟਲੀ ਐਸਐਚਓ 5 ਮਿੰਟ 'ਚ ਹੀ ਪਹੁੰਚ ਗਿਆ ਸੀਗਾ ਤੇ ਇਨੀਸ਼ੀਅਲ ਐਸਟੀਮੇਟ 'ਚ ਪਤਾ ਲੱਗਿਆ ਕਿ 24 ਪੈਸੇਂਜਰ ਸੀਗੇ ਤੇ ਇੱਕ ਡਰਾਈਵਰ ਸੀਗਾ।
ਠੀਕ ਹੈ ਜੀ।
ਤੇ ਹੁਣ ਤੱਕ 22 ਪਾਣੀ 'ਚੋਂ ਕੱਢ ਲਏ ਹੈ ਤੇ ਇੱਕ ਹੋਰ ਸ਼ਾਇਦ ਲੋਕੇਟ ਹੋ ਗਿਆ ਸੀਗਾ ਤੇ ਹੁਣ ਜਾ ਕੇ ਪਤਾ ਲੱਗ ਜਾਏਗਾ। ਤੇ I think 19 18 ਜਾਂ 19 ਦੇ ਤਕਰੀਬਨ ਠੀਕ ਠਾਕ ਨੇ ਤੇ ਇਲਾਜ ਵੀ ਕਰਵਾ ਰਹੇ, ਕੁਝ ਆਪਣਾ ਇਲਾਜ ਕਰਾ ਕੇ ਘਰੇ ਜਾ ਚੁੱਕੇ ਹੈ।
ਤੇ ਐਕਸਪਾਇਰ ਕਿੰਨੇ ਹੋਏ ਮੈਡਮ ਟੋਟਲ?
ਚਾਰ ਦਾ ਹੁਣ ਤੱਕ ਜੋ ਡਾਕਟਰ ਸਾਹਿਬ ਨੇ ਦੱਸਿਆ ਹੈਗਾ, ਦੋ ਬੱਚੇ, ਇੱਕ ਲੇਡੀ ਹੈ ਤੇ ਇੱਕ ਇੱਥੇ ਜੋ ਲੇਡੀ ਐਡਮਿਟਡ ਹੈ ਉਹਦਾ ਹਸਬੈਂਡ ਹੈਗਾ।
ਤੇ ਕਿੰਨੇ ਮਤਲਬ ਮੈਡਮ ਹਜੇ rescue ਜਾਰੀ ਹੈ, ਕਿੰਨੇ ਬੰਦੇ ਲੱਭਣ ਨੂੰ ਰਹਿੰਦੇ ਨੇ?
ਦੋ ਜੋ ਇਨੀਸ਼ੀਅਲ ਐਸਟੀਮੇਟ ਜੋ ਹੈਗਾ, ਜੋ ਲੋਕਲਸ ਨੇ ਦੱਸਿਆ, ਜੋ ਇਵਨ ਸਵਾਰੀਆਂ ਨੇ ਦੱਸਿਆ, ਉਹਦੇ ਹਿਸਾਬ ਨਾਲ ਦੋ ਹਜੇ ਮਿਸਿੰਗ ਹੈ।
ਤੇ ਮੈਡਮ, ਇਹ ਮਤਲਬ ਉਹ ਇਹਨਾਂ ਨੂੰ ਲੁਧਿਆਣੇ ਸ਼ਿਫਟ ਕੀਤਾ ਗਿਆ ਜਾਂ ਫਿਰ ਸੀਰੀਅਸ ਨੇ ਬਾਹਰ ਕੀਤਾ ਗਿਆ?
ਨਹੀਂ, ਮੋਸਟਲੀ ਡੇਹਲੋਂ ਭੇਜੇ ਗਏ ਸੀਗੇ, ਨੀਅਰੈਸਟ ਸੀਗਾ। ਕੁਛ ਨੂੰ ਅਹਿਮਦਗੜ੍ਹ ਭੇਜਿਆ ਸੀਗਾ, ਕੁਛ ਖੰਨੇ ਵੀ ਪਹੁੰਚੇ ਭੇਜਿਆ।
ਤੇ ਮੈਡਮ, ਜਿਵੇਂ ਕਿ ਕਈ ਹੁਣ ਧਾਰਮਿਕ ਸਥਾਨਾਂ 'ਤੇ ਜਾਂਦੇ ਨੇ ਨਾ ਸਾਵਣ 'ਚ, ਤੇ ਓਵਰਲੋਡ ਗੱਡੀਆਂ ਲੈ ਕੇ ਜਾਂਦੇ ਨੇ ਉਹਨਾਂ ਨੂੰ।
ਅਤੇ ਆਹ ਵਾਲੀ ਵੀ ਆਹੀ ਹੋਇਆ ਹੈਗਾ ਕਿ ਜੋ ਛੋਟਾ ਹਾਥੀ ਸੀਗਾ ਓਵਰਲੋਡਡ ਸੀਗਾ, 24 ਪਰਸਨ ਸੀਗੇ ਅਤੇ ਉਹ ਕਿਸੇ ਕਾਰਨ ਤੋਂ, ਹੁਣ ਪਤਾ ਲੱਗੇਗਾ ਡਰਾਈਵਰ ਤੋਂ ਕਿ ਕਿਸ ਕਾਰਨ ਤੋਂ ਉਹਨੇ ਬਿਲਕੁਲ ਹੀ ਰੋਂਗ ਸਾਈਡ ਹੀ ਗੱਡੀ ਗਈ ਹੋਈ ਹੈ ਅਤੇ ਫਿਰ ਨਹਿਰ 'ਚ ਡਿੱਗ ਗਈ, ਉਹ ਓਵਰਲੋਡਡ ਹੋਣ ਕਰਕੇ।
ਜੀ। ਤੇ ਰਾਹਤ ਬਚਾਅ ਕਾਰਜ ਚੱਲ ਰਹੇ ਆ?
ਹਜੇ ਚੱਲ ਰਿਹਾ ਹੈਗਾ। ਦੋ ਪਰਸਨ ਹਜੇ as per the initial estimate missing ਨੇ, ਉਹਨਾਂ ਦੀ ਭਾਲ ਹਜੇ ਚੱਲ ਰਹੀ ਹੈਗੀ, ਉੱਥੇ ਗੋਤਾਖੋਰ ਕੰਮ ਕਰ ਰਹੇ।
ਠੀਕ ਹੈ ਜੀ। ਠੀਕ ਹੈ, ਧੰਨਵਾਦ।